ਹਾਂਜੀ ਵੀਰੇ, ਅੱਜ ਆਪਾਂ ਨੇ ਦੋਨੋਂ ਢਿੱਲੋਂ ਦੇ ਵਾਹਨ ਦੇ ਵਿੱਚ ਇਕੱਠੀਆਂ ਚਲਾਤੀਆਂ। ਠੀਕ ਹੈ, ਵਾਹਨ ਉਹ ਕਹਿੰਦਾ ਵੀ ਮੈਨੂੰ ਅੱਜ ਸਾਰਾ ਨਿਬੜਨਾ ਚਾਹੀਦਾ, ਇਕੱਲੀ ਨਿਬੇੜ ਨਹੀਂ ਸਕਦੀ ਸੀ ਵੀਹ ਕਿੱਲੇ ਵਾਹਣ, ਅਤੇ ਆਪਾਂ ਨੇ ਦੋਨੋਂ ਇਕੱਠੀਆਂ ਲਗਾਤੀਆਂ। ਅਤੇ ਵਾਹਿਗੁਰੂ ਦੀ ਮਿਹਰ ਨਾਲ, ਸੱਚੇ ਪਾਤਸ਼ਾਹ ਦੀ, ਭਰਾਵਾਂ ਦੀ ਮਿਹਰ ਨਾਲ, ਜਿਹੜੇ ਮੇਰੇ ਸਾਰੇ YouTube channel ਵਾਲੇ, ਜਿਹੜੇ ਮੇਰੇ ਭਰਾ ਮੇਰੇ ਮੇਰੇ ਫੇਸਬੁੱਕ ਚੈਨਲ ਵਾਲੇ, ਜੋ ਮੇਰੇ ਮਾਣ ਸਤਿਕਾਰ ਕਰਨ ਵਾਲੇ ਭਰਾ ਮੇਰੀ ਵੀਡੀਓ ਦੇਖ ਰਹੇ ਨੇ, ਅਤੇ ਇਸ ਕਰਕੇ ਅੱਜ ਮੈਂ ਦੋਨੇ ਲਗਾ ਕੇ ਦੇਖੀਆਂ ਕਿਹੜੀ ਤੇਜ਼ ਤੁਰਦੀ ਹੈ। ਸਾਰਿਆਂ ਨਾਲੋਂ ਵੱਧ ਵੀਰੇ ਐਚ ਆਰ ਤੁਰਦੀ ਆ, ਸੁਰਿੰਦਰਾ ਮੇਰੀ ਨਵੀਂ ਆ। ਠੀਕ ਹੈ, ਚਲੋ ਉਹ ਬਹੁਤ ਤੁਰਦੀ ਆ, ਪਰ ਫਿਰ ਵੀ ਐਚ ਆਰ ਦਾ ਤੁਰਾ ਐਚ ਆਰ ਦਾ ਹੀ ਆ। ਠੀਕ ਹੈ, ਅਤੇ ਸਾਰੇ ਭਰਾਵਾਂ ਨੇ ਸਾਰੀ ਵੀਡੀਓ ਪਸੰਦ ਕੀਤੀ। ਠੀਕ ਹੈ, ਵੀਡੀਓ 'ਚ ਦੇਖ ਕੇ ਕਮੈਂਟ ਕਰਿਓ।